ਆ ਇੱਧਰ ਪਿੱਛੇ ਲੱਗੇ ਆ।
ਧਿਆਨ ਦਿਓ ਜੀ, ਘੋੜਿਆਂ ਵਾਲੇ ਰਿੰਗ ਦੇ ਅੰਦਰ ਵਿੱਚ ਕੋਈ ਗੱਡੀ।
ਲੈ ਵੀ ਮਿੱਤਰੋ, ਅੱਜ ਤਰੀਕ ਹੋ ਗਈ 13 ਤੇ ਕਹਿੰਦੇ ਘੋੜਿਆਂ ਦਾ ਮੁਕਾਬਲਾ ਵੀ ਹੋਣਾ ਹੈ ਤੇ ਬਾਕੀ ਤੁਹਾਨੂੰ ਹਨਾ ਦੁੱਧ ਵਾਲੀਆਂ ਗਾਈਆਂ ਤੇ ਮੱਝਾਂ ਵੀ ਦਿਖਾਉਣੇ ਆ ਤੰਬੂਆਂ ਦੇ ਵਿੱਚ ਵੀ ਕਿੱਡੇ ਕਿੱਡੇ ਆਰਡਰ ਵਾਲੀਆਂ ਨੇਗੀਆਂ। ਤੇ ਅੱਜ ਪਸ਼ੂ ਵੀ ਬਹੁਤ ਆ ਚੁੱਕੇ ਨੇਗੇ, ਤੁਹਾਨੂੰ ਸਾਰੇ ਅੱਗੇ ਦਿਖਾਉਣੇ ਆਗੇ, ਵੀਡੀਓ ਪੂਰੀ ਦੇਖਿਓ, ਐਨ ਘੈਂਟ ਹੋਣ ਵਾਲੀ ਹੈ। ਆਹ ਦੇਖੋ ਮਿੱਤਰੋ, ਹੁਣ ਆਪਾਂ ਆ ਗਏ ਸੀਗੇ ਬਾਈਆਂ ਦੇ ਤੰਬੂ 'ਚ, ਜਿਹਦੇ ਵਿੱਚ ਨਾ ਦੁੱਧ ਵਾਲੀਆਂ ਗਾਵਾਂ ਖੜੀਆਂ ਨੇਗੀਆਂ, ਇਹਨਾਂ ਨੇ ਮਿਲਕ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਹੈਗਾ। ਤੇ ਇੱਧਰ ਜਰਸੀ ਆ ਗਈਆਂ ਤੇ ਆਹ ਐਚਐਫ ਕੁਆਲਿਟੀ ਦੀਆਂ ਆ ਗਈਆਂ ਬਾਈ। ਬਹੁਤ ਦੂਰੋਂ ਦੂਰੋਂ ਬਾਈ ਆਏ ਨੇ। ਬਾਕੀ ਜਿਹੜੀ ਵੀ ਗਾਂ ਇਹਨਾਂ ਦੇ ਵਿੱਚੋਂ ਹਨਾ ਜ਼ਿਆਦਾ ਦੁੱਧ ਦੇ ਕੇ ਪਹਿਲੇ, ਦੂਜੇ ਤੇ ਤੀਜੇ ਨੰਬਰ ਤੇ ਆਊਗੀ, ਉਹਨਾਂ ਦਾ ਆਪਾਂ ਵੀਰਾਂ ਤੋਂ ਰਿਕਾਰਡ, ਸੀਮਨ ਡਿਟੇਲ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਤੇ ਅੱਜ ਬਾਈ ਮੇਲਾ ਸ਼ੁਰੂ ਹੀ ਹੋਇਆ, 13 ਤਰੀਕ ਅੱਜ ਤੇ ਪਹਿਲਾ ਦਿਨ ਆ ਮੇਲੇ ਦਾ। ਤੁਹਾਨੂੰ ਬਾਹਰੋਂ ਵੀ ਦਿਖਾਉਣੇ ਆ ਤੇ ਅੰਦਰੋਂ ਵੀ ਦਿਖਾਉਣੇ ਆਗੇ ਸਾਰਾ ਸਿਸਟਮ। ਤੇ ਜਿਵੇਂ ਹੁਣ ਇੱਧਰ ਦੇਖੋ ਤੁਸੀਂ, ਬਹੁਤ ਵੱਡੇ ਆਰਡਰ ਨੇ ਬਾਈ ਗਾਵਾਂ ਦੇ। ਤੇ ਆਹ ਦੇਖੋ, ਆਹ ਜਰਸੀ ਆ ਗਈ ਬਈ ਜਿਹੜੀ ਇਹ ਐਰ ਸ਼ਹਿਰ ਦੇ ਵਿੱਚ ਆ ਗਈ ਕ੍ਰੋਸ 'ਚ ਥੋੜਾ ਜਿਹਾ। ਤੇ ਇੱਧਰ ਐਚਐਫ ਆ ਗਈਆਂ ਬਈ। ਬਹੁਤ ਵੱਡੇ ਆਰਡਰ ਨੇ ਯਾਰ, ਮੈਂ ਮੰਨ ਕੇ ਚੱਲੋ ਵੀ ਪਹਿਲੀ ਵਾਰ ਦੇਖ ਰਿਹਾ ਗਾ ਇੰਨੀ ਕੁ ਵਧੀਆ ਕੁਆਲਿਟੀ ਦੀਆਂ ਗਾਵਾਂ। ਤੇ ਬਾਕੀ ਮੈਂ ਜਿਹੜੀ ਵੀ ਦੇਖਦਾ ਮੈਨੂੰ ਐਂ ਲੱਗਦੀ ਆ ਵੀ ਇਹਦੇ ਥੱਲੇ ਦੁੱਧ ਵੱਧ ਹੋਊਗਾ। ਤੇ ਵੀ ਬਿਊਟੀ ਵਾਲੀਆਂ ਨੇ ਯਾਰ, ਪੂਰੀਆਂ ਸੋਹਣੀਆਂ ਤੇ ਮਿਲਕ ਦੇ ਵਿੱਚ ਵੀ ਪੂਰੀਆਂ ਸਿਰਾ ਨੇ। ਬਾਕੀ ਦੇਖਦੇ ਮੈਕਸੀਮਮ ਮਿਲਕ ਕਿੰਨਾ ਕੁ ਕੱਢਦੀ ਹੈ ਤੇ ਕਿਹੜੀ ਗਾਂ ਦਾ ਪਹਿਲੇ ਨੰਬਰ ਤੇ ਪੋਜੀਸ਼ਨ ਆਉਂਦੀ ਹੈਗੀ, ਉਹ ਸਾਰੀ ਤੁਹਾਨੂੰ ਆਪਾਂ ਦੱਸਾਂਗੇ। ਜਿਵੇਂ ਇਧਰੋਂ ਆਹ ਦੇਖੋ ਤੁਸੀਂ, ਆਹ ਆ ਗਿਆ ਜੋੜਾ। ਆਹ ਚੈੱਕ ਕਰੋ ਬਈ ਆਰਡਰ, ਨਾੜਾਂ ਨੂੜਾਂ ਪੂਰੀਆਂ ਫੁੱਲ ਨੇ ਐਨ, ਪੂਰੇ ਸੋਹਣੇ ਆਰਡਰ ਦੀਆਂ ਵਹਿੜਾਂ ਨੇ ਬਈ। ਆਹ ਦੇਖੋ ਤੁਸੀਂ, ਇਹ ਬਈ ਵਹਿੜਾਂ ਦਾ ਸਾਰਾ, ਜਿਵੇਂ ਇਹਦੇ ਵਿੱਚ ਗਾਵਾਂ ਵਗੈਰਾ ਸੀਗੀਆਂ। ਤੇ ਅਗਲੇ ਤੰਬੂ 'ਚ ਆਪਾਂ ਚੱਲਦੇ ਆਂ, ਉੱਥੇ ਨਾ ਮੱਝਾਂ ਨੇ ਜਿਨ੍ਹਾਂ ਦਾ ਮਿਲਕ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਹੋਇਆ ਹੈਗਾ। ਤੇ ਇੱਥੇ ਆਹ ਦੇਖੋ ਤੁਸੀਂ, ਇੱਥੇ ਵਹਿੜਾਂ ਆ ਗਈਆਂ। ਬਾਕੀ ਤੁਹਾਨੂੰ ਉੱਧਰ ਵੀ ਦਿਖਾਉਣੇ ਆ ਤੇ ਬਾਹਰੇ ਵੀ ਦਿਖਾਵਾਂਗੇ। ਜਿਵੇਂ ਇਸ ਤੋਂ ਬਾਅਦ ਘੋੜੇ ਵਗੈਰਾ ਵੀ ਆਉਣੇ ਆਗੇ ਅੱਗੇ, ਤੇ ਘੋੜਿਆਂ ਦਾ ਵੀ ਮੇਲਾ ਤੁਹਾਨੂੰ ਦਿਖਾਵਾਂਗੇ। ਤੇ ਕੇਰਾਂ ਤੁਸੀਂ ਆਹ ਕੁਆਲਿਟੀ ਚੈੱਕ ਕਰੋ ਬਈ, ਫਿਟਿੰਗ ਵਾਲੇ ਆਰਡਰ ਨੇਗੇ ਤੇ ਵਧੀਆ ਕੱਦ ਵਾਲੀਆਂ ਤੇ ਪੂਰੀਆਂ ਸੋਹਣੀਆਂ ਗਾਵਾਂ ਨੇ ਯਾਰ।
ਬਾਕੀ ਮੇਲਿਆਂ ਦੇ ਵਿੱਚ ਬਈ ਕਿਰਾਂ ਜ਼ਰੂਰ ਆ ਕੇ ਦੇਖਿਆ ਕਰੋ, ਰੂਹ ਖੁਸ਼ ਹੋ ਜਾਂਦੀ ਆ ਤੇ ਬਾਕੀ ਬਰੀਡ ਬਾਰੇ ਵੀ ਪਤਾ ਲੱਗਦਾ। ਜਿਵੇਂ ਆਹ ਦੇਖੋ ਇੱਧਰ ਬਈ ਮੱਝਾਂ ਆ ਗਈਆਂ ਜਿਨ੍ਹਾਂ ਨੇ ਮਿਲਕ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ। ਇਹਨਾਂ ਦੇ ਵਿੱਚੋਂ ਜਿਹੜੀ ਵੀ ਮੱਝ ਜ਼ਿਆਦਾ ਦੁੱਧ ਕੱਢੂਗੀ ਤੇ ਫਸਟ, ਸੈਕੰਡ, ਥਰਡ ਪੋਜੀਸ਼ਨ ਤੇ ਆਊਗੀ, ਉਹਨਾਂ ਨਾਲ ਵੀ ਆਪਾਂ ਵੀਰਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਸੀਮਨ ਦੀ ਹੈ ਤੇ ਹਾਈਐਸਟ ਮਿਲਕ ਕਿੰਨਾ ਰਿਹਾ, ਕਿਹੜੀ ਸਟੇਟ 'ਚੋਂ ਆਏ ਨੇ ਬਾਈ। ਸਾਰੀ ਗੱਲਬਾਤ ਬਾਈ ਕਰਕੇ ਤੁਹਾਨੂੰ A to Z ਪੂਰਾ ਯਾਰ ਘੈਂਟ ਦਿਖਾਵਾਂਗੇ। ਇੱਕ ਵੀ ਚੀਜ਼ ਆਪਦੇ ਵੱਲੋਂ ਮੈਂ ਮਿਸ ਨਹੀਂ ਕਰਨਾ ਚਾਹੁੰਦਾ। ਬਾਕੀ ਜੇ ਕੋਈ ਰਹਿ ਗਈ ਤਾਂ ਬਾਈ ਉਹ ਚਲੋ ਕਈ ਵਾਰ ਊਂ ਰਹਿ ਜਾਂਦੀ ਹੈਗੀ ਊਂ, ਪਰ ਮੈਂ ਮਿਸ ਨਹੀਂ ਕਰਦਾ ਆਪਦੇ ਵੱਲੋਂ। ਤੁਹਾਨੂੰ ਕੱਲੀ ਕੱਲੀ ਚੀਜ਼ ਡਿਟੇਲ ਨਾਲ ਤੇ ਵਧੀਆ ਦਿਖਾਊਂਗਾ ਪੂਰੀ। ਆਹ ਦੇਖੋ ਤੁਸੀਂ, ਆਹ ਸਾਈਡ ਆ ਗਏ ਬਾਈ, ਤੇ ਇਹਦੇ ਵਿੱਚ ਬਈ ਜਿਵੇਂ ਮੱਝਾਂ ਠੰਡ ਮੰਨਦੀਆਂ ਹੁੰਦੀਆਂ ਨੇ ਹਨਾ, ਗਾਈਆਂ ਐਚ ਐਫ ਨੇ ਜਿਵੇਂ ਉੱਧਰ, ਉਹਦਾ ਠੰਡ ਵਗੈਰਾ ਦਾ ਕੋਈ ਚੱਕਰ ਨਹੀਂ, ਉਹਨਾਂ ਨੂੰ ਤਾਂ ਪੱਖੇ ਲਾਏ ਹੋਏ ਨੇ ਸਗੋਂ ਉਹਨਾਂ ਨੇ। ਆਹ ਚੈੱਕ ਕਰੋ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਮੱਝਾਂ ਦਾ ਦਿੱਤੀਆਂ ਦਿਖਾ, ਹੁਣ ਆਪਾਂ ਚੱਲਦੇ ਆਂ ਬਾਹਰੇ ਤੇ ਤੁਹਾਨੂੰ ਬਾਹਰੇ ਗਰਾਊਂਡ ਦੇ ਵਿੱਚ ਕੀ ਚੱਲ ਰਿਹਾ ਹਨਾ, ਰਿੰਗਾਂ ਦੇ ਵਿੱਚ, ਉਹ ਸਾਰਾ ਦਿਖਾਉਣੇ ਆ ਬਾਈ। ਉੱਧਰ ਦੇਖੋ ਤੁਸੀਂ, ਘੋੜੇ ਆਉਣ ਲੱਗੇ ਨੇਗੇ ਤੇ ਉੱਧਰ ਸਾਰੇ ਘੋੜੇ ਤੇ ਝੋਟੇ ਆਏ ਨੇ ਜਿਵੇਂ ਕਿ, ਉਹ ਸਾਰੇ ਦਿਖਾਉਣੇ ਆ ਤੁਹਾਨੂੰ। ਤੇ ਹੁਣ ਉੱਧਰ ਚੱਲਦੇ ਆ ਬਈ, ਤੁਹਾਨੂੰ ਝੋਟੇ ਆਏ ਨੇ ਜਿਵੇਂ, ਝੋਟੇ ਦਿਖਾਉਣੇ ਆਗੇ ਅੱਗੇ ਤੇ ਘੋੜੇ ਵੀ ਦਿਖਾਉਣੇ ਆ ਮਿੱਤਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ ਸਾਰੇ ਜਾਣੇ, ਤੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਤੇ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਵਧੀਆ ਚੰਗੇ ਚੰਗੇ। ਆਹ ਦੇਖੋ ਜਿਵੇਂ ਆਹ ਝੋਟਾ ਜਾਂਦਾ ਇੱਧਰ। ਆਹ ਮਿੱਤਰੋ ਬਜਰੰਗੀ ਦਾ ਹੈਗਾ ਕੱਟਾ, ਤੇ ਦੇਖੋ ਤੁਸੀਂ BFA 'ਚ ਵੀ ਆਇਆ ਸੀਗਾ ਇਹ, ਤੇ ਅੱਜ ਇੱਥੇ ਵੀ ਆਇਆ। ਪੂਰਾ ਇਕੱਠ ਆ ਕਹਿੰਦੇ ਇਹਦੇ ਆਲੇ ਦੁਆਲੇ, ਦੇਖੋ ਤੁਸੀਂ ਕੁਆਲਿਟੀ ਚੰਗੀ ਹੈ ਇਹਦੀ। ਤੇ ਹੁਣ ਇੱਧਰ ਦਿਖਾਉਣੇ ਆ ਤੁਹਾਨੂੰ ਹੋਰ ਵੀ ਬਥੇਰੇ ਸਾਨ ਖੜੇ ਨੇ। ਆ ਜਿਵੇਂ ਗਾਂ ਜਾਂਦੀ ਆ, ਚੈੱਕ ਕਰੋ ਕੁਆਲਿਟੀ। ਜਿਵੇਂ ਹੁਣ ਤੁਹਾਨੂੰ ਅੱਗੇ ਦਿਖਾਉਣੇ ਆ, ਦੇਖੋ ਆ ਉਰੇ ਵੀ ਬਾਈ ਦੋ ਸਾਨ ਬੰਨੀ ਬੈਠੇ ਨੇ ਹਨਾ, ਜਿਵੇਂ ਇੱਕ ਆਹ ਆ ਗਿਆ ਮੂਰਾ ਬਾਈ। ਹਰਿਆਣਾ ਮੂਰਾ ਦੇ ਬਰੀਡ ਦੇ ਵਿੱਚ ਨਾ ਬਹੁਤ ਅੱਗੇ ਆਪਣੇ ਨਾਲੋਂ, ਤੇ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਮੂਰਾ ਦੀ ਇਹਨਾਂ ਦੇ ਵੀ। ਇੱਕ ਆਹ ਕਰੋ ਚੈੱਕ ਤੁਸੀਂ, ਜਿਵੇਂ ਬਈ ਆਹ ਅੱਗੇ ਘੋੜੇ ਆ ਗਏ। ਆਹ ਬੈਂਡ ਦੇ ਵਿੱਚ ਦੇਖੋ ਦੋ ਘੋੜੇ ਖੜੇ ਨੇਗੇ, ਇਹ ਵੀ ਬਾਈ ਕੱਢਣਗੇ ਹੁਣ ਬਾਹਰੇ। ਦੇਖੋ ਕੁਆਲਿਟੀ ਤੁਸੀਂ ਬਈ, ਇੱਕ ਚਿੱਟਾ ਕਹਿੰਦੇ, ਇੱਕ ਕਾਲਾ ਹੈਗਾ। ਤੇ ਬਾਕੀ ਗਰਾਊਂਡ ਦੇ ਵਿੱਚ ਵੀ ਆਪਣੇ ਬੈਕ ਸਾਈਡ ਖੜੇ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਫਿਰ ਆਹ ਚੈੱਕ ਕਰੋ ਤੁਸੀਂ, ਗੱਡੀ ਦੇ ਮਗਰ ਬੈਨ ਪਾ ਕੇ ਲਿਆਏ ਨੇ ਬਾਈ। ਸੰਘੂੜਾ ਸਟੱਡ ਫਾਰਮ ਸੰਗਰੂਰ ਏਰੀਏ ਚੋਂ ਆਏ ਨੇ ਬਾਈ। ਦੇਖੋ ਕੁਆਲਿਟੀ ਘੋੜਿਆਂ ਦਾ ਵੀ ਸਾਰਾ ਲਾਈਵ ਦਿਖਾਵਾਂਗੇ ਆਪਾਂ, ਫੇਸਬੁੱਕ ਤੇ ਵੀ ਦਿਖਾ ਦਾਂਗੇ, YouTube ਤੇ ਵੀ ਦਿਖਾ ਦਾਂਗੇ। ਤੇ ਆਹ ਦੇਖੋ ਗਰਾਊਂਡ ਦੇ ਵਿੱਚ ਵੀ ਘੋੜਾ।
ਲਈ ਖੜੇ ਨੇ ਬਾਈ ਗਰਾਊਂਡ ਦੇ ਵਿੱਚ, ਇੱਕ ਉਹ ਖੜਾ ਹੈਗਾ, ਉਹ ਵੀ ਚਿੱਟਾ ਹੀ ਹੈ, ਇਹ ਵੀ ਚਿੱਟਾ। ਦੇਖੋ ਬਈ ਆਉਣ ਲੱਗ ਗਏ ਨੇ ਘੋੜੇ ਵੀ ਗਰਾਊਂਡ ਦੇ ਵਿੱਚ। ਤੇ ਬਾਕੀ ਇਹ ਵੀ ਆਪਾਂ ਬਸ ਲਾਈਵ ਦੇਖ ਲਿਓ ਆਪਣੇ ਉਹ ਤੇ, ਲਾਈਵ ਹੀ ਕਰਾਂਗੇ ਘੋੜਿਆਂ ਦਾ ਤਾਂ ਆਪਾਂ ਫੇਸਬੁੱਕ ਤੇ ਤੇ YouTube ਤੇ। ਆਹ ਦੇਖੋ ਤੁਸੀਂ, ਇੱਧਰ ਵੀ ਖੜੇ ਨੇ ਹੋਰ।
ਧਿਆਨ ਦਿਓ ਜੀ, ਘੋੜਿਆਂ ਵਾਲੇ ਰਿੰਗ ਦੇ ਅੰਦਰ ਵਿੱਚ ਕੋਈ ਗੱਡੀ ਲੈ ਕੇ ਨਹੀਂ ਆਉਣੀ ਜੀ ਬਾਹਰ ਤੋਂ।
ਅਗਲੀ ਵੀਡੀਓ 'ਚ ਮਿਲਦੇ ਆਂ ਬਈ। ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ, ਫੇਸਬੁੱਕ ਤੇ ਫੋਲੋ ਕਰ ਲਿਓ।
ਆ ਜਾਂਦੇ ਬਾਬਾ ਘੋੜੇ ਆ ਜਾਂਦੇ।